Audio Jungle.
ਸਤਿ ਸ਼੍ਰੀ ਅਕਾਲ ਜੀ, ਮੈਂ ਨਰਿੰਦਰ ਮਾਹੀ, ਤੁਸੀਂ ਦੇਖ ਰਹੇ ਹੋ A T C News. Aam Aadmi Party ਦੇ ਹਲਕਾ ਇੰਚਾਰਜ ਅਤੇ ਵਾਟਰ ਰਿਸੋਰਸਸ ਮੈਨੇਜਮੈਂਟ ਅਤੇ ਡਿਵੈਲਪਮੈਂਟ ਕਾਰਪੋਰੇਸ਼ਨ punjab ਦੇ ਵਾਈਸ ਚੇਅਰਮੈਨ ਕੁਲਜੀਤ ਸਿੰਘ ਸਰਹਾਲ ਨੇ ਸੈਂਟਰਲ ਪਬਲਿਕ ਸਕੂਲ ਦੇ ਨਜ਼ਦੀਕ ਤੋਂ ਸੋਤਰਾ ਨੂੰ ਜਾਣ ਵਾਲੀ ਸੜਕ ਦਾ ਨੀਂਹ ਪੱਥਰ ਰੱਖਿਆ। ਇਸ ਮੌਕੇ ਉਹਨਾਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਬੰਗਾ ਹਲਕੇ ਦੇ ਬਹੁਪੱਖੀ ਵਿਕਾਸ ਲਈ ਉਹ ਸਦਾ ਸਮਰਪਿਤ ਰਹਿਣਗੇ।
ਅੱਜ ਬੰਗਾ ਸ਼ਹਿਰ ਦੇ ਲਈ ਬਹੁਤ ਖੁਸ਼ੀ ਵਾਲੀ ਗੱਲ ਆ ਕਿ ਪਿਛਲੇ ਦਿਨੀ ਲਗਭਗ ਸਵਾ ਕਰੋੜ ਰੁਪਏ ਦੇ ਵਿਕਾਸ ਕਾਰਜਾਂ ਦੀ ਸ਼ੁਰੂਆਤ ਕੀਤੀ ਗਈ ਸੀ punjab ਸਰਕਾਰ ਵੱਲੋਂ ਔਰ ਸਾਡੀ ਸਾਰੀ ਬੰਗਾ ਟੀਮ ਵੱਲੋਂ, ਸਾਰੇ ਸਮੂਹ ਬੰਗਾ ਵਾਸੀਆਂ ਵੱਲੋਂ। ਅੱਜ ਉਸ ਦਾ ਜੋ ਇਹ ਮੇਨ ਮੰਗ ਸੀ ਸੋਤਰਾ ਰੋਡ ਦੀ, ਜੋ ਜੋ ਪਿਛਲੇ ਕਾਫੀ ਲੰਮੇ ਸਮੇਂ ਤੋਂ ਬਣੀ ਨਹੀਂ ਸੀ ਔਰ ਬਹੁਤ ਖਸਤਾ ਹਾਲਤ ਵਿੱਚ ਸੀ ਕਿ ਸ਼ਹਿਰ ਵਾਸੀਆਂ ਦੀ ਬਹੁਤ ਵੱਡੀ, ਇਲਾਕਾ ਵਾਸੀਆਂ ਦੀ, ਕਿਉਂਕਿ ਇਹ ਸੜਕ ਕਈ ਪਿੰਡਾਂ ਨੂੰ ਵੀ ਜਾ ਕੇ ਜੁੜਦੀ ਹੈ, ਬਹੁਤ ਵੱਡੀ ਮੰਗ ਸੀ। ਉਸ ਨੂੰ ਪੂਰਾ ਕਰਦੇ ਹੋਏ ਅੱਜ ਇਸ ਦਾ ਨੀਂਹ ਪੱਥਰ ਰੱਖਿਆ ਗਿਆ ਕਿ ਇਸ ਮੌਕੇ ਤੇ ਮੈਂ ਜਿੱਥੇ ਸਾਰੇ ਸ਼ਹਿਰ ਵਾਸੀਆਂ ਨੂੰ, ਇਲਾਕਾ ਵਾਸੀਆਂ ਨੂੰ ਵਿਸ਼ੇਸ਼ ਤੌਰ ਤੇ ਵਧਾਈ ਦਿੰਦਾ ਹਾਂ, ਉੱਥੇ ਹੀ ਸਾਰੇ ਅਫਸਰ ਸਾਹਿਬਾਨਾਂ ਦਾ ਵੀ ਧੰਨਵਾਦ ਵੀ ਕਰਦਾ ਕਿ ਜਿਨ੍ਹਾਂ ਨੇ ਪਿਛਲੇ ਦਿਨੀ ਸਾਰੇ ਪ੍ਰੋਸੀਜਰ ਨੂੰ ਪੂਰਾ ਕਰਕੇ ਇਹ ਜਿਹੜੇ ਵਿਕਾਸ ਕਾਰਜ ਸ਼ੁਰੂ ਕਰਵਾਏ, ਔਰ ਜਿੰਨੇ ਸਾਡੇ ਇਲੈਕਟਡ ਐਮ ਸੀ ਵੀ ਆ ਸਾਰੇ ਹੀ ਸ਼ਹਿਰ ਦੇ, ਉਹਨਾਂ ਦਾ ਵੀ ਧੰਨਵਾਦ ਕਿ ਸਾਰਿਆਂ ਨੇ ਬਹੁਤ ਸਹਿਯੋਗ ਦਿੱਤਾ ਇਹਨਾਂ ਵਿਕਾਸ ਕਾਰਜਾਂ ਨੂੰ ਸਿਰੇ ਚਾੜ੍ਹਨ ਦੇ ਵਿੱਚ।
ਹਾਂਜੀ
ਔਰ ਮੈਂ punjab ਸਰਕਾਰ ਦੀ ਤਰਫੋਂ ਇਹ ਵਿਸ਼ਵਾਸ ਦਿਵਾਉਂਦਾ ਔਰ ਵਿਸ਼ੇਸ਼ ਤੌਰ ਤੇ ਆਪਣੇ ਵੱਲੋਂ ਆਉਣ ਵਾਲੇ ਦਿਨਾਂ ਵਿੱਚ ਬੰਗਾ ਸ਼ਹਿਰ ਦੇ ਵਿਕਾਸ ਦੇ ਲਈ, ਬੰਗਾ ਹਲਕੇ ਦੇ ਵਿਕਾਸ ਦੇ ਲਈ ਬਹੁਤ ਵੱਡੇ ਲੈਵਲ ਤੇ ਯਤਨ ਕੀਤੇ ਜਾਣਗੇ ਔਰ ਕਿਸੇ ਵੀ ਕਿਸਮ ਦੀ ਬੰਗਾ ਹਲਕੇ ਨੂੰ ਕਮੀ ਨਹੀਂ ਰਹਿਣ ਦਿੱਤੀ ਜਾਵੇਗੀ।
ਹਾਂਜੀ ਹਾਂਜੀ ਮੈਂ ਇੱਥੇ ਸੋਤਰਾ ਰੋਡ ਤੇ ਜਿਹੜਾ ਉਦਘਾਟਨ ਕਰਦੇ ਉੱਥੇ ਵੀਡੀਓ ਦਫ਼ਤਰ ਕੋਲ। ਬਸ ਆ ਗਿਆ ਪੰਜ ਸੱਤ ਮਿੰਟ।
ਸਾਹਿਬ, ਜਿੱਦਾਂ ਲੋਕ ਸਭਾ ਦੀ ਇਲੈਕਸ਼ਨ ਵੀ ਆ ਰਹੀ ਹੈ, ਅਹ ਕੋਈ ਗੱਲ ਚੱਲੀ ਵੀ ਅਨੰਦਪੁਰ ਸਾਹਿਬ ਤੋਂ ਇਲੈਕਸ਼ਨ ਲੜਨ ਬਾਰੇ ਕੋਈ ਕੈਂਡੀਡੇਟ?
ਜੀ, ਇਹ ਪਾਰਟੀ ਹਾਈ ਕਮਾਂਡ ਦਾ ਫੈਸਲਾ ਹੋਵੇਗਾ, ਕਿਉਂਕਿ ਸਾਡੇ ਕੱਲ੍ਹ ਅੱਠ ਕੈਂਡੀਡੇਟ ਮਾਨਯੋਗ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਔਰ ਸਾਡੀ ਸਾਰੀ ਪੀਐਸਸੀ ਦੀ ਟੀਮ ਨੇ, ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਸਾਡੇ national general secretary doctor Sandeep Pathak ji ਨੇ ਕੱਲ੍ਹ ਅਨਾਉਂਸਮੈਂਟ ਅੱਠਾਂ ਅੱਠ ਉਮੀਦਵਾਰਾਂ ਦੀ ਕਰਤੀ ਔਰ ਪੰਜਾਂ ਦੀ ਰਹਿੰਦੀ, ਜਿਹਦੇ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਦੀ ਸੀਟ ਦੇ ਹਾਲੇ ਕੈਂਡੀਡੇਟ ਦੀ ਇਹ ਅਨਾਉਂਸਮੈਂਟ ਰਹਿੰਦੀ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਉਹ ਹੋ ਜਾਵੇਗੀ। ਔਰ ਜਿਹੜੇ ਵੀ ਕੈਂਡੀਡੇਟ ਹੋਣਗੇ, ਉਹ punjab ਦੇ ਲਈ ਅਸੀਂ ਕੰਮ ਕਰਨ ਦੇ ਲਈ ਇਹ ਇਲੈਕਸ਼ਨਾਂ ਲੜ ਰਹੇ ਹਾਂ ਕਿ ਜਿੱਥੇ ਵੀ ਕੋਈ ਕੋਈ ਸੇਵਾ ਪਾਰਟੀ ਦਿੰਦੀ ਹੈ, ਸਾਡੇ ਸਾਰੇ ਵਰਕਰ, ਸਾਡੇ ਭਾਵੇਂ ਸਾਰੇ ਲੀਡਰ ਉੱਥੇ ਕਰਨ ਨੂੰ ਤਿਆਰ ਆ ਕਿ ਜਿਨ੍ਹਾਂ ਨੂੰ ਮਿਲੇਗੀ ਸੇਵਾ, ਉਹ ਮੇਰੇ ਮੇਰੇ ਹਿਸਾਬ ਨਾਲ ਪਾਰਟੀ ਸੋਚ ਸਮਝ ਕੇ ਕਰੇਗੀ।
ਇਹ ਪੰਜ ਜਿਹੜੇ ਕੈਬਨਿਟ ਮੰਤਰੀਆਂ ਨੂੰ ਟਿਕਟਾਂ ਦਿੱਤੀਆਂ ਜੀ, ਤੇ ਵਿਰੋਧੀ ਕਹਿ ਰਹੇ ਵੀ ਇਹਨਾਂ ਕੋਲ ਕੈਂਡੀਡੇਟ ਵੀ ਹੈ ਨਹੀਂ ਜੀ।
ਹਾਂਜੀ, ਨਹੀਂ, ਇਸ ਤਰ੍ਹਾਂ ਦੀ ਗੱਲ ਨਹੀਂ ਜੀ। ਤੁਸੀਂ ਦੇਖੋ, ਇਹ ਇੱਕੋ ਆਮ ਆਦਮੀ ਪਾਰਟੀ ਦੇ ਵਿੱਚ ਇਹ ਗੱਲ ਹੈ ਕਿ ਅਹੁਦਿਆਂ ਦੀ, ਮੈਂ ਪਹਿਲੇ ਕਹਿ ਕੇ ਹਟਿਆ ਕਿ ਅਹੁਦਿਆਂ ਦੀ ਲੜਾਈ ਨਹੀਂ ਹੈਗੀ, ਕਿ ਜਿਹੜੇ ਵੀ ਜੋ ਔਰ ਆਮ ਆਦਮੀ ਪਾਰਟੀ ਇੱਕ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੀ ਵਿਚਾਰਧਾਰਾ ਤੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਵਿਚਾਰਧਾਰਾ ਤੇ ਬਣੀ ਹੈ ਕਿ ਇੱਥੇ ਜਿੰਨੇ ਵੀ ਜੋ ਲੋਕ ਆਏ ਹਨ, ਇਹ ਇਹਨਾਂ ਗੱਲਾਂ ਨੂੰ ਪਿੱਛੇ ਛੱਡ ਕੇ ਆਏ ਹਨ। ਜਿੱਥੇ ਸਾਡੇ ਨੈਸ਼ਨਲ ਕਨਵੀਨਰ, ਸਾਡੇ ਲੀਡਰ ਸਾਨੂੰ ਸਾਡੀ ਡਿਊਟੀ ਲਾਉਂਦੇ ਆ, ਅਸੀਂ ਉੱਥੇ ਕੰਮ ਕਰਨ ਕਰਨੇ ਆ। ਦੇਸ਼ ਲਈ ਕੰਮ ਕਰਨਾ ਹੈ, ਪੰਜਾਬ ਲਈ ਕੰਮ ਕਰਨਾ, ਇਹਨਾਂ ਗੱਲਾਂ ਦਾ ਕੋਈ ਮਤਲਬ ਨਹੀਂ ਹੈ। ਵਿਰੋਧੀਆਂ ਕੋਲ ਕੋਈ ਬੜਾ ਕੋਈ ਵੱਡਾ ਇਹ ਮੁੱਦਾ ਨਹੀਂ ਹੈਗਾ।
ਲਗਾ ਮੇਰੇ ਸਾਥੀ ਨਾਲ ਹੀ ਮਿਲਦੀ ਜੁਲਦੀ ਗੱਲ ਹੈ, ਜਿਸ ਤਰ੍ਹਾਂ ਕਿ ਬੀਬੀ ਬਾਦਲ ਨੇ ਕਿਹਾ ਵੀ ਅਹ, ਪਹਿਲਾਂ ਤਾਂ ਗੱਲ ਕੀਤੀ ਸੀ ਵੀ ਆਮ ਆਮ ਲੋਕਾਂ ਨੂੰ ਟਿਕਟਾਂ ਦਿੱਤੀਆਂ ਜਾਣਗੀਆਂ, ਤੇ ਪਰ ਉਹਨਾਂ ਨੂੰ ਨਾ ਦਿੰਦੇ ਹੋਏ ਅ, ਮੰਤਰੀਆਂ ਨੂੰ ਟਿਕਟਾਂ ਦਿੱਤੀਆਂ ਜਾ
ਸਰ, ਜਿਹੜੇ ਮੰਤਰੀ ਵੀ ਬਣੇ ਆ, ਸਾਰੇ ਪਹਿਲਾਂ ਆਮ ਹੀ ਸੀ ਕਿ ਹੁਣ ਉਹਨਾਂ ਨੂੰ ਤਜਰਬਾ ਹੋ ਗਿਆ ਦੇਸ਼ ਕਿਵੇਂ ਚਲਾਉਣਾ, ਪੰਜਾਬ ਕਿਵੇਂ ਚਲਾਉਣਾ। ਲੋਕ ਸਭਾ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਹੈ, ਉੱਥੇ ਜੇਕਰ ਥੋੜ੍ਹੇ ਤਜਰਬੇ ਵਾਲੇ ਸ਼ਖਸੀਅਤਾਂ ਨੂੰ ਭੇਜ ਦਿੱਤਾ ਜਾਵੇ ਤਾਂ ਉਹਦੇ ਵਿੱਚ ਕੀ ਹਰਜ ਹੈ? ਕਿ ਜਿੰਨੇ ਵੀ ਸਾਡੇ ਮੰਤਰੀ ਵੀ ਪਹਿਲਾਂ ਸਾਰੇ ਆਮ ਘਰਾਂ ਦੇ, ਇਹਨਾਂ ਦਾ ਪੋਲੀਟੀਕਲ ਬੈਕਗ੍ਰਾਉਂਡ ਨਹੀਂ ਸੀ ਔਰ ਸਾਰੇ ਆਮ ਘਰਾਂ ਦੇ ਸੀ ਕਿ ਜੇ ਦੋ ਸਾਲ ਪਹਿਲਾਂ ਇਲੈਕਸ਼ਨ ਜਿੱਤ ਕੇ ਮੰਤਰੀ ਬਣ ਗਏ, ਪੰਜਾਬ ਦੇ ਲੋਕਾਂ ਨੇ ਬਣਾਇਆ, ਆਉਣ ਵਾਲੇ ਦਿਨਾਂ 'ਚ ਇਹਨਾਂ ਨੂੰ ਐਮਪੀ ਵੀ ਉਹ ਬਣਾ ਕੇ ਲੋਕ ਸਭਾ 'ਚ ਭੇਜਣਗੇ। ਜ਼ਰੂਰ ਜੀ, ਜਿਸ ਤਰ੍ਹਾਂ ਦੋ ਹਜ਼ਾਰ ਬਾਈ ਦੇ ਵਿੱਚ ਲੋਕਾਂ ਨੇ ਫਤਵਾ ਆਮ ਆਦਮੀ ਪਾਰਟੀ ਦੇ ਹੱਕ 'ਚ ਦਿੱਤਾ ਔਰ ਜੋ ਦੋ ਸਾਲ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਜੋ ਅਗਵਾਈ ਦੇ ਵਿੱਚ ਕੰਮ ਹੋਇਆ, ਭਾਵੇਂ ਉਹ ਸਾਢੇ ਬਿਆਲੀ ਹਜ਼ਾਰ ਨੌਕਰੀਆਂ ਦੀ ਗੱਲ ਕਰ ਲਈਏ, ਭਾਵੇਂ ਬਿਜਲੀ ਦੀ ਗਰੰਟੀ ਨੂੰ ਪੂਰਾ ਕਰਨ ਦੀ ਗੱਲ ਕਰ ਲਈਏ, ਹੈਲਥ ਤੇ ਐਜੂਕੇਸ਼ਨ ਤੇ ਪਹਿਲੇ ਸਾਲੇ ਕੰਮ ਸਟਾਰਟ ਕਰਨ ਦੀ ਗੱਲ ਕਰ ਲਈਏ, ਕਰਪਸ਼ਨ ਔਰ ਡਰੱਗ ਨੂੰ ਖਤਮ ਕਰਨ ਦੇ ਲਈ ਜੋ ਕਦਮ ਚੁੱਕੇ ਗਏ, ਭਾਵੇਂ ਸ਼ਹੀਦਾਂ ਨੂੰ ਸਨਮਾਨ ਰਾਸ਼ੀ ਦੇਣ ਦੀ ਗੱਲ ਕਰ ਲਈਏ, ਭਾਵੇਂ ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਨ ਦੀ ਗੱਲ ਕਰ ਲਈਏ, ਇਹਨਾਂ ਕੰਮਾਂ ਤੇ ਲੋਕੀ ਮੋਹਰ ਲਾਉਣਗੇ ਔਰ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤ ਕੇ ਪੰਜਾਬ ਆਮ ਆਦਮੀ ਪਾਰਟੀ ਦੀਆਂ ਝੋਲੀ ਲੋਕ ਪਾਉਣਗੇ।
ਸਰਦਾਰ ਸਾਹਿਬ, ਇੱਕ ਗੱਲ ਹੋਰ ਦੱਸ ਕੇ ਜਾਇਓ ਪਲੀਜ਼, ਜੇ ਕੁਲਜੀਤ ਸਿੰਘ ਸਰਹਾਲ ਨੂੰ ਪੁੱਛਿਆ ਜਾਵੇ ਵੀ ਕ- ਪਾਰਲੀਮੈਂਟ ਦੀ ਸੀਟ ਕਿਹਨੂੰ ਦਿੱਤੀ ਜਾਵੇ, ਜਿੱਦਾਂ ਕਿ ਪਿਛਲੇ ਦਿਨਾਂ ਦੇ ਵਿੱਚ ਹਲਕਾ ਸੌਰੀ ਪਾਰਲੀਮੈਂਟ ਇੰਚਾਰਜ ਵੀ ਕ- ਕੰਗ ਸਾਹਿਬ ਨੂੰ ਬਣਾਇਆ ਗਿਆ, ਤੇ ਕੁਲਦੀਪ ਸਿੰਘ ਸਰਹਾਲ ਕਿਹਨੂੰ ਸਿਫਾਰਸ਼ ਕਰੇਗਾ?
ਤੇ ਮੈਂ ਇਸ ਪਾਰਟੀ ਸਿਫਾਰਿਸ਼ ਨਹੀਂ ਚੱਲਦੀ, ਜੋ ਪਾਰਟੀ ਹਾਈ ਕਮਾਂਡ ਦਾ ਫੈਸਲਾ ਹੋਵੇਗਾ ਉਹ ਚੱਲੇਗਾ।